ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰ ਦੇਖੋ, ਬਹੁਤ ਪਿਆਰੀ ਜਿਹੀ ਤਸਵੀਰ ਹੈ। ਇੱਕ ਪਿਤਾ ਆਪਣੀ ਬੇਟੀ ਨੂੰ ਬਾਈਕ ਤੇ ਲੈ ਕੇ ਜਾ ਰਿਹਾ, ਤਾਂ ਤੁਹਾਨੂੰ ਦਿਖਾਉਣਾ ਹੈ। ਅ, ਕਹੂੰਗਾ ਦੋਸਤ ਨੂੰ ਥੋੜਾ ਅੱਗੇ ਕਰ ਲਈਏ ਆਪਾਂ, ਤਾਂ ਕਿ ਉਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਸਕੀਏ। ਦੇਖੋ, ਇੱਕ ਪਿਤਾ ਆਪਣੇ ਬੱਚਿਆਂ ਦੇ ਲਈ ਕਿੰਨਾ ਕੇਅਰਫੁਲ ਹੁੰਦਾ ਹੈ। ਤਾਂ ਇੱਥੇ ਟ੍ਰੈਫਿਕ ਹੈ, ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦੋਸਤੋ ਇੱਕ ਫਾਦਰ ਦਿਖਾਉਣਾ ਹੈ। ਕਹਿੰਦੇ ਪਿਤਾ ਹਮੇਸ਼ਾ ਹੀ ਡਿਊਟੀ ਤੇ ਹੁੰਦਾ ਹੈ, ਪਿਤਾ ਦੀ ਡਿਊਟੀ ਕਦੇ ਵੀ ਮੁੱਕਦੀ ਨਹੀਂ। ਦੇਖੋ, ਇੱਕ ਫਾਦਰ ਹੈ, ਉਹ ਆਪਣੀ ਬੇਟੀ ਨੂੰ ਬਾਈਕ ਤੇ ਲੈ ਕੇ ਜਾ ਰਿਹਾ, ਪਰ ਦੇਖੋ ਕਿੰਨੇ ਉਹਦੇ ਨਾਲ ਕੀ ਉਹਦੇ ਚੋਟ ਨਾ ਲੱਗੇ, ਉਹ ਡਿੱਗੇ ਨਾ, ਕਿਵੇਂ ਬੈਗ ਜਿਹੜਾ ਹੈ ਉਹ ਆਪਣੇ ਮੋਢਿਆਂ 'ਚ ਨੂੰ ਪਾ ਕੇ ਗੁੜੀਆ ਨੂੰ ਬਿਠਾਇਆ ਹੋਇਆ ਹੈ। ਤਸਵੀਰ ਦੇਖੋ, ਬਹੁਤ ਸੋਹਣੀ ਤਸਵੀਰ ਹੈ, ਬਹੁਤ ਖੂਬਸੂਰਤ ਤਸਵੀਰ ਹੈ ਇਹ। ਇਹ ਦਰਸਾਉਂਦਾ ਹੈ ਕਿ ਪਿਤਾ ਹਮੇਸ਼ਾ ਜਿਹੜਾ ਹੈ ਉਹ ਆਪਣੇ ਬੱਚਿਆਂ ਦੇ ਲਈ ਕਿੰਨਾ ਕੇਅਰਫੁਲ ਹੁੰਦਾ, ਹਰ ਫਾਦਰ ਹੁੰਦਾ ਹੈ, ਪਰ ਇਹ ਇੱਕ ਤਸਵੀਰ ਸਾਹਮਣੇ ਆਈ ਹੈ, ਦੇਖੋ ਬਹੁਤ ਸੋਹਣੀ ਤਸਵੀਰ ਹੈ। ਫਾਦਰ ਆਲਵੇਜ਼ ਔਨ ਡਿਊਟੀ ਹੈ। ਦੇਖੋ।